One, two. ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਜੀ kesarisinghpur, ਜੋ ਇੱਥੇ ਸਾਡੇ ਪਾਰਕ ਬਣੀ ਹੈ kesarisinghpur 'ਚ। ਬੱਚਿਆਂ ਨੂੰ ਲੈ ਕੇ ਆਏ ਸੀ। ਨਵੂ, ਆ ਦੇਖੋ ਕਿੰਨਾ ਸੋਹਣਾ ਇੱਥੇ ਜਿਹੜੇ ਵੀਰ ਜਿੰਮ ਲਾਉਂਦੇ ਨੇ, ਸੁਬਾਹ ਸੁਬਾਹ ਉੱਠ ਕੇ ਜਿਹੜੇ ਐਕਸਰਸਾਈਜ਼ ਕਰਦੇ ਨੇ, ਤੇ ਆਹ ਵੇਖੋ ਉਹਨਾਂ ਲਈ ਜਿੰਮ ਦਾ ਸਾਰਾ ਸਮਾਨ ਲੱਗਿਆ ਹੋਇਆ ਐਕਸਰਸਾਈਜ਼ ਵਾਸਤੇ। ਇੱਥੇ ਵਾਲੀਬਾਲ, ਹੋਰ ਵੀ ਜਿਹੜੇ ਗੇਮਾਂ ਨੇ ਖੇਡੀਆਂ ਜਾਂਦੀਆਂ ਨੇ ਇੱਥੇ। ਬਹੁਤ ਸੋਹਣਾ ਇੱਥੇ ਬਣਾਇਆ ਹੋਇਆ ਨਗਰ ਪਾਲਿਕਾ ਵੱਲੋਂ। ਕੀ ਕਰਦਾ? ਐਕਸਰਸਾਈਜ਼ ਕਰਦਾ ਹੈਂ? ਬਾਏ ਕਰੋ, ਬਾਏ ਕਰੋ ਸਾਰਿਆਂ ਨੂੰ। ਹਾਂਜੀ ਹਾਂਜੀ ਨਬੂ, ਸੋਹਣਾ ਲੱਗਿਆ ਪੁੱਤ? ਵਧੀਆ ਲੱਗਿਆ ਤੈਨੂੰ?
Thank you ਪਾਪਾ, ਪਾਪਾ ਨੂੰ thank you ਕਰ ਦੋ, ਪਾਪਾ ਨੂੰ thank you ਕਰ ਦੋ।
ਮੈਂ ਜਦੋਂ ਵੀ ਫ੍ਰੀ ਹੁੰਦਾ ਉਦੋਂ ਜ਼ਰੂਰ ਇੱਥੇ ਆਉਣਾ ਹੁੰਦਾ ਪਾਰਕ ਦੇ ਵਿੱਚ ਸ਼ਾਮ ਵੇਲੇ। ਸੁਬਾਹ ਤਾਂ ਆਇਆ ਨਹੀਂ ਜਾਂਦਾ ਅਤੇ ਸ਼ਾਮ ਨੂੰ ਅਸੀਂ ਆਉਂਦੇ ਹੁੰਦੇ ਹਾਂ ਟਾਈਮ ਕੱਢ ਕੇ ਬੱਚਿਆਂ ਨੂੰ ਲੈ ਕੇ। ਆਹ ਦੇਖੋ ਕਿੰਨਾ ਸੋਹਣਾ ਇੱਥੇ ਬਣਿਆ ਹੋਇਆ ਹੈ। ਇੱਥੇ ਸ਼ਾਮ ਨੂੰ, ਸਵੇਰ ਨੂੰ ਭੀੜ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਜਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਨੇ ਸਾਰੇ ਇੱਥੇ ਆਉਂਦੇ ਆ ਸਵੇਰੇ। ਕਿੰਨਾ ਸੋਹਣਾ ਬਣਿਆ, ਤੁਹਾਨੂੰ ਦਿਖਾਉਂਦੇ ਆ ਪਾਰਕ ਤੇ ਸਾਡੇ ਇੱਥੇ। ਆਹ ਦੇਖੋ ਜੀ, ਲੋਕ ਬੈਠੇ ਨੇ ਇੱਥੇ, ਆਨੰਦ ਲੈ ਰਹੇ ਨੇ ਜ਼ਿੰਦਗੀ ਦਾ। ਪਾਰਕਾਂ ਬਣੀਆਂ ਨੇ ਇੱਧਰ। ਉਹ ਬੱਚਿਆਂ ਵਾਸਤੇ, ਛੋਟੇ ਛੋਟੇ ਬੱਚੇ ਆਉਂਦੇ ਨੇ ਸ਼ਾਮ ਨੂੰ। ਅੱਜ ਥੋੜ੍ਹਾ ਜਲਦੀ ਆ ਗਏ ਅਸੀਂ ਅਤੇ ਸ਼ਾਮ ਨੂੰ ਜਦੋਂ ਆਉਂਦੇ ਆ ਉਦੋਂ ਇੱਥੇ ਬੱਚੇ ਬਹੁਤ ਹੁੰਦੇ ਆ। ਆਹ ਦੇਖੋ, ਉਹ ਡਿੱਗ ਗਿਆ। ਉਹ ਹੱਥ ਗੰਦੇ ਹੋ ਗਏ, ਦਿਖਾਈ। ਇਹਨੇ ਦੇਖ ਲਈ ਉਹ ਸਲਾਈਡ, ਹੁਣ ਭੱਜੀ ਜਾਂਦੀ ਹੈ। ਇਹ ਰੋਜ਼ ਆ ਕੇ ਇੱਥੇ ਜਦੋਂ ਸਾਨੂੰ ਟਾਈਮ ਮਿਲਦਾ ਤੇ ਸਲਾਈਡ ਤੇ ਆ ਗੇਮਾਂ ਆਈਆਂ ਨੇ, ਇੱਥੇ ਆ ਕੇ ਝੂਟੇ ਲੈਂਦੀ ਹੁੰਦੀ ਹੈ ਇਹ। ਅੱਜ ਕਰਕੇ ਜੂੜੀ ਇਹ ਸਿਰ ਤੇ। ਇੱਥੇ ਪਹਿਲਾਂ ਵੀ ਤੂੰ ਵੀਡੀਓ ਬਣਾਈ ਸੀ। ਉਹ ਤੂੰ ਤਾਂ ਡਿੱਗਦਾ ਹੀ ਫਿਰਦਾ। ਇਹ ਕਿੱਧਰ ਦੀ ਚੜ੍ਹਦੇ ਹੁੰਦੇ ਆ? ਇੱਥੋਂ ਦੀ ਥੋੜ੍ਹੀ ਚੜ੍ਹਦੇ ਹੁੰਦੇ ਆ। ਤੇਰੇ ਕੱਪੜੇ ਗੰਦੇ ਹੋ ਗਏ ਸਾਰੇ, ਵੇਖੀ। ਨਬੂ ਨੂੰ ਹੁਣ ਚੜ੍ਹਨ ਵਾਸਤੇ ਜਗ੍ਹਾ ਨਹੀਂ ਲੱਭਦੀ ਗੀ।
ਆਹ ਦੇਖੋ, ਬੱਚਾ ਖੇਡ ਰਿਹਾ। ਬਚਪਨ ਵਿੱਚ ਆਪਾਂ ਵੀ ਆਹ ਬਹੁਤ ਖੇਡਾਂ ਖੇਡੀਆਂ ਨੇ। ਹੈਲੋ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਕਰ ਰਿਹਾ ਪੁੱਤ? ਕੀ ਕਰ ਰਿਹਾ ਹੈਂ? ਆਹ ਡੱਬੇ ਦੇ ਵਿੱਚ ਮਿੱਟੀ ਪਾ ਕੇ ਤੇ ਖੇਡੀ ਜਾਂਦਾ। 2, 3, ਚੱਲ। ਇਹ ਆ ਗਿਆ, ਆ ਗਿਆ ਨਬੂ, ਆ ਗਿਆ। ਚੱਲ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ ਨਬੂ। ਚੱਲ ਚੜ੍ਹ ਜਾ, ਇਹਦੀ ਚੜ੍ਹ ਜਾ। 1, 1।
ਕਾਊਂਟ ਕਰੋ।
1, 2, 3।
ਸੌਰੀ।
2, 3। ਚੱਲ ਫੇਰ, ਫੇਰ। 2, 3। ਵਿੱਚ ਵੱਜਿਆ। ਲਓ ਜੀ, ਹੁਣ ਨਬੂ ਇੱਧਰ ਦੀ ਆਊਗਾ ਐਸ ਗੇਮ ਵਿੱਚ ਦੀ। ਚੱਲ ਆ ਜਾ ਬਈ ਨਬੂ, ਨਬੂ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਏ।
ਆ ਗਿਆ, ਆ ਗਿਆ। ਆ ਜਾਓ ਨਬੂ, ਆ ਜਾਓ, ਆ ਜਾਓ। ਜਾ, ਹਾਂ। ਚੱਲ, ਚੱਲ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਇੱਧਰ ਹੀ ਆ ਫਿਰ। ਆ ਜਾ, ਆ ਜਾ ਨਬੂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਡਰਦਾ ਵੀ ਹੈ ਨਾ ਉਹ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ, ਹਾਂ, ਉਤਰ ਜਾ ਹੁਣ। ਆ ਜਾ, ਆ ਜਾ, ਆ ਜਾ, ਭੱਜੇ, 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 ਭੱਜੇ।
ਆ ਸਾਈਡ ਤੇ ਨਾ ਹੋ ਜੇ।
ਖੜਾ ਹੋ, ਹਾਂ, ਖੜਾ ਹੋ।
वो भैया आएगा बाद में। वो भैया आ रहे हैं।